ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ THE PUNJAB TALKS। ਮੈਂ ਸੁਦੀਪ ਸਿੰਘ ਢਿੱਲੋਂ ਲੈ ਕੇ ਹਾਜ਼ਰ ਹਾਂ ਇਹ ਪ੍ਰੋਗਰਾਮ ਜਿਸ ਦਾ ਨਾਮ ਸਪੈਸ਼ਲ ਰਿਪੋਰਟ ਹੈ। ਇਹਦੇ ਵਿੱਚ ਰੋਜ਼ ਕਿਸੇ ਖਾਸ ਮੁੱਦੇ ਦੀ ਤਫਸੀਲੀ ਜਾਣਕਾਰੀ ਡੂੰਘਾਈ ਵਿੱਚ ਤੁਹਾਨੂੰ ਮੁਹੱਈਆ ਕਰਵਾਉਂਦੇ ਹਾਂ ਅਤੇ ਅੱਜ ਜਿਸ ਮੁੱਦੇ ਨੂੰ ਵਿਸ਼ੇਸ਼ ਰਿਪੋਰਟ ਰਾਹੀਂ, ਸਪੈਸ਼ਲ ਰਿਪੋਰਟ ਰਾਹੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਅਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਜੋ ਇਨ੍ਹੀਂ ਦਿਨੀਂ ਬਹੁਤ ਤੇਜ਼ੀ ਨਾਲ ਇੱਕ ਵਾਰ ਫੇਰ ਬਾਹਰ ਭੱਜਣ ਲਈ ਕਾਹਲੀ ਨਜ਼ਰ ਆਉਣ ਲੱਗ ਪਈ ਹੈ, ਇਹ ਇੱਕ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਚਿੰਤਾ ਦਾ ਵਿਸ਼ਾ ਇਸ ਕਰਕੇ ਬਣਦਾ ਜਾ ਰਿਹਾ ਹੈ ਕਿਉਂਕਿ ਬਾਹਰ ਜਾਣ ਦਾ ਰੁਝਾਨ, ਪ੍ਰਵਾਸ ਕਰਨ ਦਾ ਰੁਝਾਨ ਪਹਿਲਾਂ ਵੀ ਹੁੰਦਾ ਸੀ, ਪਰ ਹੁਣ ਇਹਦਾ ਰੂਪ ਬਦਲ ਗਿਆ। ਹੁਣ ਬਦਲ ਇਉਂ ਗਿਆ ਕਿ ਹੁਣ ਲਗਭਗ ਹਰ ਨੌਜਵਾਨ, ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਉਹਨੂੰ ਜੇਕਰ ਤੁਸੀਂ ਪੁੱਛੋ ਕਿ ਤੂੰ ਕੀ ਕਰਨਾ ਅੱਗੇ ਜਾ ਕੇ ਜਾਂ ਆਉਂਦੇ ਦੋ ਤਿੰਨ ਸਾਲਾਂ ਵਿੱਚ ਕਿਹੜੀ ਲਾਈਨ 'ਚ ਜਾਣਾ ਹੈ, ਕਿਹੜਾ ਕੰਮਕਾਰ ਕਰਨਾ ਹੈ, ਕਰੀਅਰ ਕੀ ਬਣਾਉਣਾ ਹੈ, ਕਿਹੜੇ ਖੇਤਰ 'ਚ ਜਾਣਾ ਹੈ, ਤਾਂ ਜਵਾਬ ਇੱਕੋ ਹੀ ਹੁੰਦਾ ਹੈ ਕਿ ਫਾਈਲ ਲੱਗੀ ਆ, ਬਾਹਰ ਜਾਣਾ ਹੈ। ਮਤਲਬ ਇਹ ਹੈ ਕਿ ਪੰਜਾਬ ਦਾ ਨੌਜਵਾਨ ਵਰਗ ਜਿਹੜਾ, ਉਹਦਾ ਵਡੇਰਾ ਹਿੱਸਾ ਜਿਹੜਾ ਆ, ਬਹੁਮਤ ਜਿਹੜੀ ਆ, ਤਕਰੀਬਨ ਅੱਸੀ ਫੀਸਦੀ ਤੋਂ ਵੀ ਵੱਧ ਨੌਜਵਾਨ ਤੁਹਾਨੂੰ ਇਹੀ ਕਹਿੰਦੇ ਮਿਲਣਗੇ ਕਿ ਬਾਹਰ ਜਾਣਾ ਆ। ਜਿਹੜਾ ਕੋਈ ਇੱਥੇ ਕੰਮ ਕਾਰ ਕਰ ਵੀ ਰਿਹਾ ਹੈ ਜਾਂ ਕੁਝ ਥੋੜ੍ਹਾ ਬਹੁਤਾ ਕਿਸੇ ਲਾਈਨ 'ਚ ਪਿਆ ਵੀ ਆ, ਉਹਦੇ ਵੀ ਦਿਮਾਗ 'ਚ ਕਹਿ ਲਓ ਮਗਰਲੇ ਹਿੱਸੇ 'ਚ ਇਹ ਗੱਲ ਪਈ ਹੁੰਦੀ ਕਿ ਜੇ ਮੌਕਾ ਮਿਲਿਆ ਤਾਂ ਬਾਹਰ ਵੀ ਜਾਵਾਂਗੇ, ਤਾਂ ਬਾਹਰ ਨਿਕਲਾਂਗੇ। ਜਾਂ ਜਿਹਨੂੰ ਹਾਲੇ ਮੌਕਾ ਨਹੀਂ ਮਿਲ ਰਿਹਾ ਜਾਂ ਜਿਹਦੇ ਹਾਲਾਤ ਹਾਲੇ ਸਾਜ਼ਗਾਰ ਨਹੀਂ, ਜਿਹਨੂੰ ਹਾਲੇ ਹਾਲਾਤ ਢੁਕਵੇਂ ਨਹੀਂ ਲੱਗ ਰਹੇ, ਉਹ ਥੋੜ੍ਹੀ ਦੇਰ ਲਈ ਇੱਥੇ ਕੰਮ ਕਰ ਤਾਂ ਲੈਂਦਾ ਹੈ, ਪਰ ਅਲਟੀਮੇਟ ਡੈਸਟੀਨੇਸ਼ਨ ਜਿਹੜੇ ਜਿਹਨੂੰ ਕਿ ਅੰਗਰੇਜ਼ੀ 'ਚ ਕਹਿੰਦੇ ਆ ਕਿ ਜਿਹੜਾ ਪ੍ਰਮੁੱਖ ਟੀਚਾ ਆ, ਪ੍ਰਮੁੱਖ ਮੰਜ਼ਿਲ ਆ, ਉਹ ਬਾਹਰ ਜਾਣੀ ਮੰਨ ਕੇ ਅੱਜ ਨੌਜਵਾਨ ਪੀੜ੍ਹੀ ਚੱਲ ਰਹੀ ਹੈ। ਤੇ ਹੋਰ ਵੀ ਜ਼ਿਆਦਾ ਚਿੰਤਾ ਦੀ ਗੱਲ ਤੁਹਾਨੂੰ ਇੱਥੇ ਇਹ ਦੱਸਦੀ ਹੈ ਕਿ ਸਿਰਫ ਨੌਜਵਾਨ ਵਰਗ ਹੀ ਨਹੀਂ, ਜਿਹੜੇ ਸਥਾਪਿਤ ਲੋਕ ਆ, ਚੰਗੀਆਂ ਚੰਗੀਆਂ ਨੌਕਰੀਆਂ ਉੱਤੇ ਲੱਗੇ ਆ, ਚੰਗੀਆਂ ਤਨਖਾਹਾਂ ਲੈਣ ਵਾਲੇ ਲੋਕ, ਏਸੀ ਕਮਰਿਆਂ ਵਿੱਚ ਬੈਠ ਕੇ ਨੌਕਰੀ ਕਰਨ ਵਾਲੇ ਲੋਕ, ਉਹ ਵੀ ਉਹ ਵੀ ਹੁਣ ਬਾਹਰ ਜਾਣ ਲਈ ਕਾਹਲੇ ਨੇ, ਬਾਹਰ ਭੱਜ ਰਹੇ ਨੇ। ਉਹਨਾਂ ਦਾ ਕਾਰਨ ਹੋਰ ਆ, ਉਹ ਕਹਿੰਦੇ ਕਿ ਉਹਨਾਂ ਦੀ ਜ਼ਿੰਦਗੀ ਭਾਵੇਂ ਠੀਕ ਠਾਕ ਆ, ਸੈੱਟ ਆ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ, ਉਹ ਆਪਣੀ ਜ਼ਿੰਦਗੀ 'ਚ ਤਸੱਲੀ ਬਖਸ਼ ਢੰਗ ਨਾਲ ਸਾਰਾ ਕੁਝ ਜਿੰਨੀਆਂ ਕੁ ਜ਼ਰੂਰਤਾਂ ਹੁੰਦੀਆਂ ਨੇ ਉਹ ਹਾਸਲ ਕਰ ਰਹੇ ਨੇ, ਪਰ ਆਉਣ ਵਾਲੀ ਪੀੜ੍ਹੀ ਜਿਹੜੀ ਉਹਨਾਂ ਦੇ ਅਗਾਂਹ ਬੱਚੇ ਆ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹਾਂ, ਉਹਨਾਂ ਦੇ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਹਾਂ, ਇਹ ਜਿਹੜਾ ਵਰਗ ਆ ਇਹ ਵੀ ਬਾਹਰ ਭੱਜ ਰਿਹਾ। ਇਹ ਇੱਕ ਬੜਾ ਚਿੰਤਾ ਦਾ ਪਹਿਲੂ ਆ ਪੰਜਾਬ ਦੇ ਮੌਜੂਦਾ ਰੁਝਾਨ ਪੱਖੋਂ ਕਿ ਜਿਹੜੇ ਲੋਕੀ ਇੱਥੇ ਚੰਗੇ ਅਹੁਦਿਆਂ ਉੱਤੇ, ਚੰਗੇ ਖਾਂਦੇ ਪੀਂਦੇ ਘਰਾਂ ਦੇ, ਜਿਨ੍ਹਾਂ ਨੂੰ ਕਿਸੇ ਕਿਸਮ ਦੀ ਕੋਈ ਤੰਗੀ ਨਹੀਂ, ਉਹ ਵੀ ਬਾਹਰ ਭੱਜ ਰਹੇ ਆ। ਜੇ ਉਹ ਬਾਹਰ ਨਹੀਂ ਭੱਜ ਰਹੇ ਤਾਂ ਆਪਣੇ ਨਿਆਣਿਆਂ ਨੂੰ ਬਾਹਰ ਭੇਜ ਰਹੇ ਆ। ਭਾਵ ਕਿ ਜਿਹੜੇ ਅਹੁਦੇ ਤੱਕ ਉਹ ਆਪ ਪਹੁੰਚ ਗਏ, ਜਿਹੜੀ ਆਰਾਮਦਾਇਕ ਇੱਕ ਤਸੱਲੀ ਬਖਸ਼ ਜ਼ਿੰਦਗੀ ਉਹਨਾਂ ਨੇ ਖੁਦ ਹਾਸਲ ਕਰ ਲਈ ਤੇ ਉਸ ਨੂੰ ਹਾਸਲ ਕਰਨ ਲਈ ਉਹਨਾਂ ਨੇ ਮਿਹਨਤ ਕੀਤੀ ਜਾਂ ਜੋ ਵੀ ਜਿਸ ਪੜ੍ਹਾਈ ਲਿਖਾਈ ਕਰਕੇ ਇਸ ਮੁਕਾਮ ਤੱਕ ਪਹੁੰਚੇ, ਇਸੇ ਮੁਕਾਮ ਤੱਕ ਪਹੁੰਚਣ ਲਈ ਆਪਣੇ ਬੱਚਿਆਂ ਨੂੰ ਨਹੀਂ ਕਹਿ ਰਹੇ, ਉਹਨਾਂ ਨੂੰ ਕਹਿ ਰਹੇ ਕਿ ਤੁਸੀਂ ਬਾਹਰ ਚੱਲ ਜਾਓ ਜਾਂ ਸਾਡੇ ਸਮੇਤ ਤੁਸੀਂ ਵੀ ਬਾਹਰ ਚਲੋ, ਸਾਰਾ ਪਰਿਵਾਰ ਇਸੇ ਤਰ੍ਹਾਂ ਬਾਹਰ ਜਾ ਕੇ ਹੌਲੀ ਹੌਲੀ ਸੈਟਲ ਹੁੰਦੇ ਆ। ਚੰਗੇ ਚੰਗੇ ਪੜ੍ਹੇ ਲਿਖੇ ਲੋਕ ਚੰਗੇ ਅਹੁਦਿਆਂ ਉੱਤੇ ਬੈਠੇ ਹੁਣ ਇਸ ਤਰੀਕੇ ਨਾਲ ਪੰਜਾਬ ਤੋਂ ਬਾਹਰ, ਪੰਜਾਬ ਨੂੰ ਛੱਡ ਕੇ ਜਾ ਰਹੇ ਆ। ਵਾਪਸ ਜੇਕਰ ਨੌਜਵਾਨ ਪੀੜ੍ਹੀ ਵੱਲ ਆਈਏ, ਪਹਿਲਾਂ ਵੀ ਆਪਾਂ ਇਸ ਮੰਚ ਤੋਂ ਕਈ ਵਾਰੀ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਪੰਜਾਬ ਵਿੱਚ ਨੌਜਵਾਨ ਵਰਗ ਦਾ ਬਾਹਰ ਜਾਣ ਦਾ ਇਹ ਜੋ ਰੁਝਾਨ ਆ, ਇਹਦੀ ਤਸਵੀਰ ਜਿਹੜੀ ਆ ਲਗਾਤਾਰ ਸਮੇਂ ਦੇ ਨਾਲ ਬਦਲ ਰਹੀ ਹੈ। ਹੁਣ ਤੁਸੀਂ ਜੇਕਰ ਵੇਖੋ ਤਾਂ ਪੰਜਾਬ ਦੇ ਜਿਹੜੇ ਵਿੱਦਿਅਕ ਅਦਾਰੇ ਆ, ਹਾਇਰ ਐਜੂਕੇਸ਼ਨ, ਉਚੇਰੀ ਵਿੱਦਿਆ ਵਾਲੀਆਂ ਸੰਸਥਾਵਾਂ ਯਾਨੀ ਕਿ ਕਾਲਜ ਅਤੇ ਯੂਨੀਵਰਸਿਟੀਜ਼, ਉੱਥੇ ਪੰਜਾਬੀ ਵਿਦਿਆਰਥੀਆਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਕੁੱਲ ਓਵਰਆਲ ਵਿਦਿਆਰਥੀਆਂ ਦੀ ਗਿਣਤੀ ਵੀ ਲਗਾਤਾਰ ਘਟ ਰਹੀ ਹੈ। ਪੰਜਾਬ ਵਿੱਚ ਪੋਸਟ ਗ੍ਰੈਜੂਏਸ਼ਨ ਯਾਨੀ ਕਿ ਐਮ ਏ, ਐਮ ਐਸ ਸੀ, ਇਹ ਜਿਹੜੀਆਂ ਡਿਗਰੀਆਂ ਹੁੰਦੀਆਂ, ਇਹਨਾਂ ਕਲਾਸਾਂ ਤੱਕ ਵਿਦਿਆਰਥੀ ਪਹੁੰਚ ਹੀ ਨਹੀਂ ਰਹੇ। ਕਈ ਕਾਲਜਾਂ ਦੇ ਵਿੱਚ ਐਮ ਏ ਦੀਆਂ ਕਲਾਸਾਂ ਬੰਦ ਹੋ ਗਈਆਂ, ਐਮ ਏ ਮਾਸਟਰਸ ਦੀ ਪੜ੍ਹਾਈ ਬੰਦ ਹੋ ਰਹੀ ਹੈ। ਕਿਉਂ ਬੰਦ ਹੋ ਰਹੀ ਹੈ? ਕਿਉਂਕਿ ਵਿਦਿਆਰਥੀ ਹੈ ਹੀ ਨਹੀਂ। ਐਮ ਏ ਤੱਕ ਤਾਂ ਕੋਈ ਪਹੁੰਚ ਹੀ ਨਹੀਂ ਰਿਹਾ ਹੁਣ। ਐਮ ਏ ਦੀ ਗੱਲ ਛੱਡੋ, bachelors, B A, B S C, B com, ਆਹ ਜਿਹੜੀਆਂ ਕਲਾਸਾਂ ਹੁੰਦੀਆਂ ਅੰਡਰ ਗ੍ਰੈਜੂਏਸ਼ਨ ਵਾਲੀਆਂ ਜਿਹੜੀਆਂ ਕਲਾਸਾਂ ਹੈ, ਉਹਦੇ ਵਿੱਚ ਵੀ ਵਿਦਿਆਰਥੀਆਂ ਦੀ ਗਿਣਤੀ ਬਹੁਤ ਘੱਟ ਰਹਿ ਗਈ ਹੈ। ਤੇ ਜਿਹੜੇ ਮਾੜੀ ਮੋਟੀ ਬੀ ਏ, ਬੀ ਐਸ ਸੀ ਕਰ ਵੀ ਰਹੇ ਆ, ਉਹਦੇ ਵਿੱਚ ਵੀ ਤੁਹਾਨੂੰ ਬਹੁਤ ਹੀ ਉਹੀ ਮਿਲਣਗੇ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਆ, ਉਹ ਇਹ ਉਡੀਕ ਰਹੇ ਆ ਕਿ ਕਦੋਂ ਉਹਨਾਂ ਦੀ ਫਾਈਲ ਜਿਹੜੀ ਆ ਉਹਦਾ ਕੰਮ ਸਫਲਤਾਪੂਰਵਕ ਹੋ ਜਾਊਗਾ ਤੇ ਉਹ ਬਾਹਰ ਉਡਾਰੀ ਮਾਰਨ। ਜਦੋਂ ਉਹਨਾਂ ਦੇ ਕਾਗਜ਼ ਪੱਤਰ ਤਿਆਰ ਹੋ ਜਾਣ ਤਾਂ ਉਹ ਵੀ ਪੰਜਾਬ ਛੱਡ ਕੇ ਜਾਣ ਲਈ ਕਾਹਲੇ ਆ। ਪਰ ਉਨੀ ਦੇਰ ਕਿਉਂਕਿ ਗੈਪ ਨਹੀਂ ਪਾਉਣਾ ਚਾਹੁੰਦੇ ਜਾਂ ਉਹ ਖਾਲੀ ਰੈਜ਼ੂਮੇ ਦੇ ਵਿੱਚ, ਆਪਣੇ ਬਾਇਓਡਾਟਾ ਦੇ ਵਿੱਚ ਖਾਲੀ ਥਾਂ ਨਹੀਂ ਛੱਡਣੀ ਚਾਹੁੰਦੇ, ਇਸ ਕਰਕੇ ਉਹ ਗੈਪ ਨੂੰ ਭਰਨ ਲਈ ਉਹ ਦਾਖਲਾ ਲੈ ਲੈਂਦੇ ਆ ਥੋੜ੍ਹੇ ਚਿਰ ਲਈ B A, B S C, B com ਇਹੋ ਜਿਹੀਆਂ ਕਲਾਸਾਂ ਵਿੱਚ।
ਇਹ ਇਹ ਤਸਵੀਰ ਆ ਪੰਜਾਬ ਦੀ ਇਸ ਵੇਲੇ। ਸੋ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਜਿੱਥੇ ਬੀ ਏ ਬੀ ਐਸ ਸੀ ਵਿੱਚ ਹੀ ਬੱਚੇ ਸਿਰਫ ਬਾਹਰ ਜਾਣ ਦਾ ਜੋ ਉਹਨਾਂ ਦਾ ਪ੍ਰੋਸੈਸ ਹੁੰਦਾ ਆ, ਉਹਦੇ ਵਿੱਚ ਗੈਪ ਨਾ ਪਵੇ, ਉਹ ਖਾਲੀ ਸਥਾਨ ਜਿਹੜੀ ਵਿੱਚ ਰਹਿ ਨਾ ਜਾਵੇ, ਉਹਨੂੰ ਭਰਨ ਲਈ ਦਾਖਲਾ ਲੈਂਦੇ ਆ। ਤੇ ਆਪ ਸੋਚੋ ਵੀ ਤੁਸੀਂ ਵੀ ਐਮ ਏ 'ਚ ਕਿਹਨੇ ਪਹੁੰਚਣਾ ਫਿਰ। ਤੇ ਹੁਣ ਇਹਦੇ ਨਾਲ ਜੁੜਦੀ ਸਮੱਸਿਆ ਇਹ ਆ ਕਿ ਜੇ ਪੰਜਾਬ ਵਿੱਚ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦਾ ਆਹ ਹਾਲ ਹੋ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਅੰਦਰ ਅਧਿਆਪਕ ਕਿੱਥੋਂ ਲੱਭਣਗੇ? ਟੀਚਰਸ, ਪ੍ਰੋਫੈਸਰਸ, ਇਹ ਪੋਸਟਾਂ ਕਿੱਥੋਂ ਭਰੀਆਂ ਜਾਣਗੀਆਂ? ਕਿਉਂਕਿ ਹੁਣ ਤੁਹਾਨੂੰ ਦੱਸ ਦਈਏ ਕਿ ਟੀਚਰ ਲੱਗਣ ਲਈ ਜਾਂ ਪ੍ਰੋਫੈਸਰ ਲੱਗਣ ਲਈ ਜਾਂ ਵਿੱਦਿਅਕ ਅਦਾਰੇ ਵਿੱਚ ਪੜ੍ਹਾਉਣ ਲਈ ਆਮ ਤੌਰ 'ਤੇ ਆਪਾਂ ਕੀ ਕਹਿੰਦੇ ਹਾਂ ਕਿ ਉਸ ਵਿਸ਼ੇ ਦੇ ਵਿੱਚ ਐਮ ਏ ਕੀਤੀ ਹੋਣੀ ਜ਼ਰੂਰੀ ਹੈ। ਮਾਸਟਰਸ ਦੀ ਪੜ੍ਹਾਈ ਤਾਂ ਹੋਣੀ ਚਾਹੀਦੀ ਹੈ ਨਾ, ਤਾਂ ਹੀ ਬੰਦਾ ਅਧਿਆਪਕ ਲੱਗਦਾ ਕਿ ਉਸ ਵਿਸ਼ੇ ਦੀ ਉਹਨੂੰ ਮਹਾਰਤ ਹਾਸਲ ਆ। ਪਰ ਹੁਣ ਆਉਣ ਵਾਲੇ ਸਮੇਂ 'ਚ, ਹੁਣ ਤਾਂ ਜਿਹੜੇ ਹੈਗੇ ਆ ਉਹ ਪੜ੍ਹਾ ਰਹੇ ਆ, ਪਰ ਆਉਣ ਵਾਲੇ ਸਮੇਂ 'ਚ ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ, ਵੀਹ ਸਾਲ ਬਾਅਦ ਜਦੋਂ ਹੋਣ ਵਾਲੇ ਅਧਿਆਪਕ ਜਿਹੜੇ ਆ ਉਹ ਰਿਟਾਇਰ ਹੋ ਜਾਣੇ ਆ, ਤੇ ਆਉਣ ਵਾਲੇ ਸਮਿਆਂ ਦੌਰਾਨ ਸਕੂਲਾਂ 'ਚ, ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ ਫਿਰ ਅਧਿਆਪਕ ਤੇ ਪ੍ਰੋਫੈਸਰ ਕੌਣ ਲੱਗੂਗਾ? ਪੰਜਾਬੀ ਤਾਂ ਨਹੀਂ ਹੋਣਗੇ, ਕਿਉਂਕਿ ਪੰਜਾਬੀਆਂ ਨੇ ਤਾਂ ਐਮ ਏ ਕਰਨੀ ਛੱਡ ਹੀ ਦਿੱਤੀ ਆ। ਤੇ ਫਿਰ ਇਹ ਜਿਹੜੀਆਂ ਖਾਲੀ ਪੋਸਟਾਂ ਕਿੱਥੋਂ ਭਰੀਆਂ ਜਾਣਗੀਆਂ? ਇਹਦਾ ਜਵਾਬ ਹੁਣ ਆਪਾਂ ਸਾਰੇ ਜਾਣਦੇ ਹਾਂ। ਇਹ ਆਉਣ ਵਾਲੇ ਸਮੇਂ ਲਈ ਪੰਜਾਬ ਦੀ ਇੱਕ ਬੜੀ ਧਿਆਨ ਦੇਣ ਵਾਲੀ, ਚਿੰਤਾ ਵਾਲੀ ਤਸਵੀਰ ਆ। ਇਹ ਦਿਨ ਦੂਰ ਨਹੀਂ, ਇਹ ਦਿਨ ਬਹੁਤ ਛੇਤੀ ਆ ਰਹੇ ਆ ਕਿ ਜਦੋਂ ਆਹ ਚੀਜ਼ ਹੋ ਜਾਣੀ ਆ, ਪੰਜਾਬ ਵਿੱਚ ਨੌਜਵਾਨ ਅਧਿਆਪਕ ਨਹੀਂ ਲੱਭਣੇ, ਕਿਉਂਕਿ ਨੌਜਵਾਨ ਅਧਿਆਪਕਾਂ ਲਈ ਜੋ ਪੜ੍ਹਾਈ ਚਾਹੀਦੀ ਹੈ ਉਹ ਪੜ੍ਹਾਈ ਤਾਂ ਉਹ ਕਰ ਨਹੀਂ ਰਹੇ। ਨੌਜਵਾਨ ਹੀ ਨਹੀਂ ਹੋਣੇ ਤਾਂ ਨੌਜਵਾਨ ਅਧਿਆਪਕ ਕਿੱਥੋਂ ਲੱਭਣੇ ਆ? ਇਹ ਚੀਜ਼ ਬਹੁਤ ਬਹੁਤ ਜ਼ਿਆਦਾ ਗੰਭੀਰਤਾ ਨਾਲ ਸੋਚਣ ਵਾਲੀ ਹੈ ਪੰਜਾਬ ਦੇ ਭਵਿੱਖ ਦੇ ਲਿਹਾਜ਼ ਤੋਂ ਆਉਣ ਵਾਲੇ ਸਮੇਂ ਲਈ। ਪਿਛਲੇ ਸਾਲਾਂ ਦੌਰਾਨ ਪੰਜਾਬ ਦੀ ਨੌਜਵਾਨ ਪੀੜ੍ਹੀ ਬਹੁਤ ਤੇਜ਼ੀ ਨਾਲ ਬਾਹਰ ਜਾ ਰਹੀ ਸੀ। ਸਾਲ ਦੋ ਹਜ਼ਾਰ ਸਤਾਰਾਂ ਦੇ ਅੰਕੜਿਆਂ ਦੀ ਗੱਲ ਕਰੀਏ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ ਤੱਕ ਬਹੁਤ ਤੇਜ਼ੀ ਨਾਲ ਨੌਜਵਾਨ ਬਾਹਰ ਵੱਲ ਨੂੰ ਜਾ ਰਹੇ ਸੀ ਤੇ ਇਸ ਰੁਝਾਨ ਨੂੰ ਠੱਲ ਪਾਈ ਸੀ ਕੁਦਰਤੀ ਵਰਤਾਰੇ ਨੇ, ਕਰੋਨਾ ਨੇ। ਜਦੋਂ ਸਾਲ ਵੀਹ ਸੌ ਵੀਹ 'ਚ ਕਰੋਨਾ ਆਇਆ, ਲੋਕਡਾਊਨ ਲੱਗਾ ਤੇ ਪੰਜਾਬ ਦੇ ਨੌਜਵਾਨ ਦੀ ਬਾਹਰ ਜਾਣ ਦੀ ਜਿਹੜੀ ਧੜੱਲੇ ਨਾਲ ਜੋ ਤੇਜ਼ੀ ਨਾਲ ਰਫ਼ਤਾਰ ਚੱਲ ਰਹੀ ਸੀ ਉਹਨੂੰ ਠੱਲ ਪਈ। ਇਹ ਕਿਸੇ ਸਰਕਾਰ ਨੇ, ਕਿਸੇ ਹੋਰ ਸੰਸਥਾ ਨੇ, ਕਿਸੇ ਨੇ ਕੋਈ ਇਹਦੇ ਬੰਨੇ ਕਦਮ ਨਹੀਂ ਚੁੱਕਿਆ। ਇਹ ਕੁਦਰਤ ਨੇ ਇੱਕ ਕੁਦਰਤੀ ਵਰਤਾਰੇ ਜ਼ਰੀਏ ਇਸ ਚੀਜ਼ ਨੂੰ ਠੱਲ ਪਾਈ।
ਹਾਲਾਂਕਿ ਕਰੋਨਾ ਬਾਰੇ ਵੀ ਬਹੁਤ ਸਾਰੀਆਂ ਗੱਲਾਂ ਪ੍ਰਚਲਿਤ ਨੇ ਕਿ ਕੁਦਰਤੀ ਸੀ ਜਾਂ ਮੈਨ ਮੇਡ ਸੀ, ਮਨੁੱਖ ਵੱਲੋਂ ਕੀਤਾ ਗਿਆ ਕਾਰਾ ਸੀ, ਬਹੁਤ ਚਰਚਾਵਾਂ ਚੱਲਦੀਆਂ ਨੇ। ਪਰ ਇੱਕ ਜੇ ਆਪਾਂ ਚੀਜ਼ ਦੇਖੀਏ ਤਾਂ ਜਦੋਂ ਕਰੋਨਾ ਵਾਲਾ ਸਮਾਂ ਆਇਆ ਸੀ, ਲੋਕਡਾਊਨ ਲੱਗਾ ਸੀ, ਤਾਂ ਇਹ ਬਾਹਰ ਜਾਣ ਦੀ ਜੋ ਰਫ਼ਤਾਰ ਸੀ ਉਹ ਹੌਲੀ ਹੋ ਗਈ, ਬਹੁਤ ਘਟ ਗਈ ਸੀ। ਉਸੇ ਸਾਲ ਲੱਗ ਗਿਆ ਕਿਸਾਨੀ ਅੰਦੋਲਨ, ਤੇ ਜਦੋਂ ਪੰਜਾਬ ਦੇ ਨੌਜਵਾਨ ਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਉਹਨਾਂ ਦੇ ਜ਼ਮੀਨਾਂ ਨੂੰ ਖਤਰਾ ਖੜ੍ਹਾ ਹੋ ਗਿਆ, ਖੇਤੀ ਨੂੰ ਖਤਰਾ ਖੜ੍ਹਾ ਹੋ ਗਿਆ, ਆਉਣ ਵਾਲੇ ਸਮੇਂ ਦੇ ਭਵਿੱਖ ਨੂੰ ਖਤਰਾ ਹੋ ਖੜ੍ਹਾ ਹੋ ਗਿਆ, ਤਾਂ ਨੌਜਵਾਨ ਵਰਗ ਉੱਧਰ ਵੀ ਲੱਗਾ, delhi ਅੰਦੋਲਨ ਵਾਲੇ ਪਾਸੇ, ਕਿਸਾਨੀ ਮੋਰਚੇ ਵਾਲੇ ਪਾਸੇ, ਜ਼ਮੀਨ ਨਾਲ ਦੁਬਾਰਾ ਜੁੜਿਆ। ਨੋ ਫਾਰਮਰ ਨੋ ਫੂਡ ਦੇ ਸਟਿੱਕਰ ਤੁਹਾਨੂੰ ਨਜ਼ਰ ਆਉਣ ਲੱਗ ਪਏ ਸੀ। ਪਰ ਉਹ ਚੀਜ਼ ਵੀ ਥੋੜ੍ਹੇ ਚਿਰ ਹੀ ਸਾਬਤ ਹੋਈ। ਜਿੱਦਾਂ ਤਿੰਨ ਖੇਤੀ ਕਾਨੂੰਨ ਵਾਪਸ ਹੋ ਗਏ, ਕਿਸਾਨੀ ਅੰਦੋਲਨ ਜਿਹੜਾ ਉਹ ਮੁਕੰਮਲ ਹੋਇਆ, ਉਸ ਤੋਂ ਬਾਅਦ ਹੌਲੀ ਹੌਲੀ ਸਮੇਂ ਦੇ ਨਾਲ ਨਾਲ ਹਾਲਾਤ ਫਿਰ ਉੱਦਾਂ ਹੀ ਹੁੰਦੇ ਗਏ। ਨੌਜਵਾਨ ਫਿਰ ਖੇਤੀ ਤੋਂ ਮੂੰਹ ਮੋੜ ਗਿਆ, ਜਿਹੜਾ ਥੋੜ੍ਹੀ ਦੇਰ ਲਈ ਖੇਤੀ ਵੱਲ ਨੂੰ ਹੋਇਆ ਸੀ, ਤੇ ਹੁਣ ਫਿਰ ਗੱਲ ਉੱਥੇ ਆ ਗਈ, ਪਰਨਾਲਾ ਉੱਥੇ ਦਾ ਉੱਥੇ, ਕਿ ਬਾਹਰ ਜਾਣ ਦਾ ਰੁਝਾਨ ਤੇਜ਼ ਹੋ ਗਿਆ। ਹੁਣ ਇੱਦਾਂ ਲੱਗਦਾ ਆ ਕਿ ਪੰਜਾਬ ਦਾ ਨੌਜਵਾਨ ਕਿਸੇ ਵੀ ਕੀਮਤ 'ਤੇ ਬਸ ਆਪਣੀ ਮਾਤ ਭੂਮੀ ਛੱਡਣੀ ਚਾਹੁੰਦਾ। ਬੜੇ ਦੁੱਖ ਦੀ ਗੱਲ ਆ, ਗੁਰੂਆਂ ਪੀਰਾਂ ਦੀ ਧਰਤੀ, ਆਪਣੀ ਧਰਤੀ, ਇੰਨੀਆਂ ਕੁਰਬਾਨੀਆਂ, ਇੰਨੇ ਸੰਘਰਸ਼ ਤੋਂ ਬਾਅਦ ਜੇ ਜਿਹਦੇ ਉੱਪਰ ਇਸ ਤਰੀਕੇ ਨਾਲ ਪੰਜਾਬੀਅਤ ਨੇ ਜਾਂ ਸਿੱਖ ਕੌਮ ਨੇ ਆਪਣਾ ਦਾਅਵਾ ਜਿਹੜਾ ਆ ਉਹ ਮਜ਼ਬੂਤ ਕੀਤਾ ਸੀ, ਅੱਜ ਉਸੇ ਧਰਤੀ ਨੂੰ ਛੱਡ ਕੇ ਜਾਣ ਲਈ ਕਾਹਲੇ ਆ, ਬਸ ਛੱਡ ਦਈਏ ਕਿਸੇ ਤਰੀਕੇ, ਮੌਕਾ ਮਿਲ ਜਾਵੇ ਬਸ ਇੱਥੋਂ ਨਿਕਲਣ ਦਾ। ਹੁਣ ਬੜਾ ਸੋਚਣ ਵਾਲੀ ਗੱਲ ਹੈ ਕਿ ਕਿਉਂ, ਐਸੀ ਕੀ ਗੱਲ ਹੈ ਪੰਜਾਬ ਦੀ ਧਰਤੀ ਦੀ ਕਿ ਆਪਾਂ ਹਰ ਹੀਲੇ ਛੱਡਣਾ ਚਾਹੁੰਦੇ ਹਾਂ ਕਿ ਬਸ ਮੌਕਾ ਮਿਲ ਜਾਏ ਇੱਥੋਂ ਨਿਕਲ ਜਾਈਏ ਕਿਸੇ ਤਰੀਕੇ। ਆਪਾਂ ਤਾਂ ਇੱਦਾਂ ਮਹਿਸੂਸ ਕਰ ਰਹੇ ਹਾਂ ਜਾਂ ਕਰਵਾ ਰਹੇ ਹਾਂ ਕਿ ਜਿੱਦਾਂ ਇਹ ਕੋਈ ਜੇਲ੍ਹ ਆ, ਇਹ ਕੋਈ ਸਜ਼ਾ ਆ, ਪੰਜਾਬ 'ਚ ਪੈਦਾ ਹੋਣਾ ਇੱਕ ਸਜ਼ਾ ਆ ਵੀ ਜਿੱਥੋਂ ਬਸ ਨਿਕਲ ਜਾਈਏ ਕਿਸੇ ਤਰੀਕੇ। ਇਹ ਇਸ ਵੇਲੇ ਮਾਨਸਿਕਤਾ ਬਣ ਚੁੱਕੀ ਆ। ਇਹ ਬਣੀ ਆ ਜਾਂ ਬਣਾਈ ਗਈ ਆ ਜਾਂ ਸਾਜ਼ਿਸ਼ ਆ, ਇਹਦੇ ਬਾਰੇ ਵੀ ਪ੍ਰੋਗਰਾਮ ਵਿੱਚ ਅੱਗੇ ਜਾ ਕੇ ਗੱਲ ਕਰਾਂਗੇ। ਪਰ ਇਸ ਵੇਲੇ ਰੁਝਾਨ ਇਹ ਸਾਹਮਣੇ ਆ ਰਿਹਾ ਹੈ ਕਿ ਸਾਲ ਵੀਹ ਸੌ ਵੀਹ ਅਤੇ ਇੱਕੀ ਦੇ ਸਮੇਂ ਦੌਰਾਨ ਜੋ ਥੋੜ੍ਹੀ ਰਫ਼ਤਾਰ ਘਟੀ ਸੀ ਉਹ ਤੇਜ਼ ਹੋ ਚੁੱਕੀ ਹੈ। ਪਿਛਲੇ ਦਿਨੀ ਕੌਮੀ ਪੱਧਰ ਉੱਤੇ ਜੋ ਅੰਕੜੇ ਜਾਰੀ ਹੋਏ ਸੀ ਉਸ ਮੁਤਾਬਕ ਪਾਸਪੋਰਟ ਬਣਾਉਣ ਵਾਲੇ ਸੂਬਿਆਂ ਦੀ ਜਾਂ ਜਿਹਨਾਂ ਸੂਬਿਆਂ ਦੇ ਵਿੱਚ ਪਾਸਪੋਰਟ ਧਾਰਕ ਲੋਕ ਆ, ਉਹਦੇ ਵਿੱਚ ਪੰਜਾਬ ਦਾ ਦੇਸ਼ ਵਿੱਚ ਤੀਜਾ ਨੰਬਰ ਆਉਂਦਾ। ਪੰਜਾਬ ਦਾ ਭਾਵੇਂ ਤੀਜਾ ਨੰਬਰ ਆ, ਪਰ ਨਾਲ ਇਹ ਗੱਲ ਵੀ ਨੋਟ ਕਰ ਲਓ ਕਿ ਜਿੰਨਾ ਛੋਟਾ ਸੂਬਾ ਆ ਪੰਜਾਬ, ਸੂਬੀ ਜਿਹੀ ਤਾਂ ਹੈ, ਜਿੰਨੀ ਜਨਸੰਖਿਆ ਆ ਪੰਜਾਬ ਦੀ, ਉਸ ਲਿਹਾਜ਼ ਨਾਲ ਜੇ ਪਰਸੈਂਟੇਜ ਚੈੱਕ ਕਰੀਏ, ਰੇਸ਼ੋ ਬਣਾਈਏ, ਫੀਸਦ ਚੈੱਕ ਕਰੀਏ, ਤਾਂ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਲਿਹਾਜ਼ ਨਾਲ ਆਬਾਦੀ ਦੇ ਹਿਸਾਬ ਨਾਲ ਪਾਸਪੋਰਟ ਦੀ ਗਿਣਤੀ ਬਣਦੀ ਹੈ।
ਇਹ ਤਸਵੀਰ ਦਾ ਇੱਕ ਹੋਰ ਪਹਿਲੂ ਆ। ਕਹਿਣ ਨੂੰ ਭਾਵੇਂ ਪੰਜਾਬ ਤੀਜੇ ਨੰਬਰ ਤੇ ਆ, ਪਰ ਜੋ ਰਫ਼ਤਾਰ ਆ, ਜੋ ਸਪੀਡ ਆ, ਉਸ ਲਿਹਾਜ਼ ਨਾਲ ਤਾਂ ਪੰਜਾਬ ਦਾ ਕੋਈ ਮੁਕਾਬਲਾ ਹੀ ਨਹੀਂ ਪੂਰੇ ਦੇਸ਼ 'ਚ, ਕਿ ਜਿੱਥੋਂ ਲੋਕੀ ਪਾਸਪੋਰਟ ਵੀਜ਼ੇ ਰਾਹੀਂ ਫਟਾਫਟ ਇੱਥੋਂ ਨਿਕਲਣਾ ਚਾਹੁੰਦੇ ਆ। ਤੇ ਇਹ ਤਾਂ ਸੀ ਜੋ ਪਾਸਪੋਰਟ ਹੁਣ ਤਾਈਂ ਹਾਸਲ ਕੀਤੇ ਜਾ ਚੁੱਕੇ ਆ, ਜੋ ਇਸ ਵੇਲੇ ਪਾਈਪਲਾਈਨ 'ਚ ਆ, ਜੋ ਵੇਟਿੰਗ 'ਚ ਆ, ਜੋ ਲੱਗੇ ਆ ਕਤਾਰ 'ਚ ਕਿ ਬਣਾਉਣ ਦੇ ਚਾਹਵਾਨ ਆ, ਉਹਦੀ ਗਿਣਤੀ ਜੇਕਰ ਕਰੀਏ ਤਾਂ ਪੰਜਾਬ ਦੇ ਲਾਗੇ ਕੋਈ ਸੂਬਾ ਵੀ ਨਹੀਂ ਪਹੁੰਚੂਗਾ। ਇਹ ਕੋਈ ਪ੍ਰਾਪਤੀ ਨਹੀਂ, ਇਹ ਦੁੱਖ ਦੀ ਗੱਲ ਆ। ਬੜਾ ਮੰਦਭਾਗਾ ਇਹ ਰੁਝਾਨ ਆ ਜੋ ਇਸ ਵੇਲੇ ਨਜ਼ਰ ਆ ਰਿਹਾ ਹੈ ਪੰਜਾਬ ਵਿੱਚ। ਹੁਣ ਇਸ ਵੇਲੇ ਨੌਜਵਾਨ ਜਿਹੜਾ ਆ ਉਹ ਬਾਹਰ ਜਾਣ ਲਈ ਕਾਹਲਾ ਆ। ਕਾਰਨ ਇਹੀ ਦੱਸਿਆ ਜਾਂਦਾ ਜੀ, ਇੱਥੇ ਭਵਿੱਖ ਹੈ ਨਹੀਂ, ਇੱਥੇ ਫਿਊਚਰ ਹੈ ਨਹੀਂ, ਇੱਥੇ ਕੀ ਰੱਖਿਆ, ਇੱਥੇ ਨੌਕਰੀ ਹੈ ਨਹੀਂ, ਇੱਥੇ ਕੁਛ ਨਹੀਂ ਹੋ ਸਕਦਾ, ਇਸ ਕਰਕੇ ਬਾਹਰ ਨਿਕਲੋ। ਇੱਕੋ ਇੱਕ ਜ਼ਰੀਆ ਬਾਹਰ ਨਿਕਲਣਾ ਹੀ ਆ। ਤੇ ਹੁਣ ਤਾਜ਼ਾ ਰੁਝਾਨ ਕੀ ਹੈ ਕਿ ਨੌਜਵਾਨ ਵਰਗ ਵੀ ਬਾਹਰ ਜਾ ਰਿਹਾ ਹੈ, ਸਕੂਲਾਂ ਵਿੱਚ ਪੜ੍ਹਦੇ ਬੱਚੇ ਵੀ ਬਾਹਰ ਜਾਣ ਦਾ ਸੋਚ ਕੇ ਹੀ ਪੜ੍ਹਾਈ ਕਰ ਰਹੇ ਆ। ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਤੱਕ ਆਉਂਦਿਆਂ ਬੱਚੇ ਦੇ ਦਿਮਾਗ 'ਚ ਇੱਕੋ ਹੀ ਗੱਲ ਰਹਿ ਜਾਂਦੀ ਕਿ ਬਾਹਰ ਹੀ ਜਾਣਾ ਆ, ਇੱਥੇ ਕੁਝ ਵੀ ਅੱਗੇ ਨਹੀਂ ਹੋ ਸਕਦਾ। ਤੇ ਕਾਲਜ ਵਿੱਚ ਦਾਖਲਾ ਵੀ ਵਧੇਰੇ ਤਰ ਉਹੀ ਬੱਚੇ ਲੈ ਰਹੇ ਆ, ਪੰਜਾਬੀਅਤ ਦੇ ਨਾਲ ਸੰਬੰਧਿਤ ਜਿਹੜੇ ਨੇ, ਜਿਨ੍ਹਾਂ ਨੇ ਫਾਈਲ ਲਾਈ ਹੋਈ ਆ ਤੇ ਫਾਈਲ ਆਉਂਦੇ ਸਾਰ ਉਹਨਾਂ ਨੇ ਉੱਥੋਂ ਹੀ ਪੜ੍ਹਾਈ ਛੱਡ ਕੇ ਸਿੱਧਾ ਬਾਹਰ ਦੀ ਫਲਾਈਟ ਤੇ ਹੀ ਬੈਠਣਾ ਆ। ਹੱਸਦੇ ਵਸਦੇ ਖਾਂਦੇ ਪੀਂਦੇ ਘਰਾਂ ਵਿੱਚ ਵੀ ਆਹੀ ਹਾਲ ਹੈ। ਪਹਿਲਾਂ ਲੋਕੀ ਬਾਹਰ ਜਾਂਦੇ ਸੀ ਕਿ ਜਿਹਨੂੰ ਇੱਥੇ ਕੁਝ ਔਕੜ ਹੁੰਦੀ ਸੀ ਜਾਂ ਕਿਸੇ ਦਾ ਗੁਜ਼ਾਰਾ ਮੁਸ਼ਕਲ ਸੀ ਜਾਂ ਵੱਡੇ ਪਰਿਵਾਰਾਂ ਵਿੱਚੋਂ ਕੋਈ ਇੱਕ ਅੱਧਾ ਜੀਅ ਬਾਹਰ ਚੱਲ ਜਾਂਦਾ ਸੀ। ਹੁਣ ਹੌਲੀ ਹੌਲੀ ਛੋਟੇ ਛੋਟੇ ਪਰਿਵਾਰ ਆ, ਉਹਨਾਂ ਵਿੱਚੋਂ ਵੀ ਲੋਕੀ ਬਾਹਰ ਭੱਜ ਰਹੇ ਆ। ਖਾਂਦੇ ਪੀਂਦੇ ਘਰਾਂ ਚੋਂ ਚੰਗੀਆਂ ਨੌਕਰੀਆਂ ਵਾਲੇ ਲੋਕ ਵੀ ਬਾਹਰ ਜਾ ਰਹੇ ਆ। ਇਹਦਾ ਵੀ ਜ਼ਿਕਰ ਆਪਾਂ ਬ੍ਰੇਕ ਤੋਂ ਪਹਿਲਾਂ ਕੀਤਾ। ਸੋ ਹੁਣ ਕਾਰਨ ਕੀ ਦੱਸਿਆ ਜਾਂਦਾ ਬਾਹਰ ਜਾਣ ਦਾ? ਜੋ ਕਾਰਨ ਆ, ਜਿਹੜਾ ਬਾਹਰ ਜਾਂਦਾ ਉਹਨੂੰ ਪੁੱਛੋਗੇ ਤੁਸੀਂ, ਕਾਰਨ ਇਹ ਦੱਸਿਆ ਜਾਂਦਾ ਜੀ ਕਿ ਇੱਥੇ ਕੀ ਰੱਖਿਆ, ਇੱਥੇ ਫਿਊਚਰ ਹੈ ਨਹੀਂ, ਇੱਥੇ ਨੌਕਰੀਆਂ ਨਹੀਂ ਮਿਲਦੀਆਂ, ਇੱਥੇ ਰਹਿ ਕੇ ਤਰੱਕੀ ਨਹੀਂ ਹੋ ਸਕਦੀ, ਇੱਥੇ ਹਾਲਾਤ ਠੀਕ ਨਹੀਂ, ਇੱਥੋਂ ਦਾ ਮਾਹੌਲ ਠੀਕ ਨਹੀਂ। ਇਹ ਸਾਰੀਆਂ ਗੱਲਾਂ ਸਾਰੀਆਂ ਗੱਲਾਂ ਥੋੜ੍ਹੀ ਬਹੁਤੀ ਸੱਚਾਈ ਹੋ ਸਕਦੀ ਹੈ, ਪਰ ਕੀ ਇਹ ਕਾਰਨ ਹੈ ਪੰਜਾਬ ਛੱਡ ਕੇ ਜਾਣ ਦਾ, ਆਪਣੀ ਧਰਤੀ ਛੱਡ ਕੇ ਜਾਣ ਦਾ, ਆਪਣੇ ਪਰਿਵਾਰ ਹੱਸਦੇ ਵਸਦੇ ਘਰ ਛੱਡ ਕੇ ਜਾਣ ਦਾ? ਬਿਲਕੁਲ ਗਲਤ, ਸੌ ਫੀਸਦੀ ਗਲਤ ਨੇ। ਇਹ ਦਲੀਲ ਬਿਲਕੁਲ ਵੀ ਸਹੀ ਨਹੀਂ। ਵੀ ਸੋਚੋਗੇ ਕਿਵੇਂ, ਕਿਉਂ ਸਹੀ ਨਹੀਂ? ਸਧਾਰਨ ਜਿਹਾ ਇਹਦਾ ਜਵਾਬ ਆ, ਜੇ ਪੰਜਾਬ ਵਿੱਚ ਨੌਕਰੀਆਂ ਹੈ ਨਹੀਂ, ਜੇ ਪੰਜਾਬ ਵਿੱਚ ਭਵਿੱਖ ਹੈ ਨਹੀਂ, ਜੇ ਪੰਜਾਬ ਵਿੱਚ ਕੁਝ ਹੋ ਨਹੀਂ ਸਕਦਾ, ਜੇ ਪੰਜਾਬ ਦਾ ਮਾਹੌਲ ਖਰਾਬ ਆ, ਤਾਂ ਕਿਉਂ ਪੰਜਾਬ ਤੋਂ ਬਾਹਰਲੇ ਜਿਹੜੇ ਲੋਕ ਆ ਉਹ ਇੱਥੇ ਆ ਕੇ ਕਿਵੇਂ ਤਰੱਕੀਆਂ ਕਰ ਰਹੇ ਆ, ਉਹ ਕਿਵੇਂ ਕੋਠੀਆਂ ਬਣਾ ਰਹੇ ਇੱਥੇ, ਪੱਕੇ ਤੌਰ ਤੇ ਇੱਥੇ ਵਸ ਰਹੇ ਆ?
ਵਸਣਾ ਛੱਡੋ, ਜੇ ਪੰਜਾਬ 'ਚ ਇੰਨੀਆਂ ਸਮੱਸਿਆਵਾਂ ਆ ਤਾਂ ਬਾਹਰਲੇ ਸੂਬਿਆਂ ਤੋਂ ਲੋਕ ਇੱਥੇ ਆਉਣਗੇ ਹੀ ਨਹੀਂ, ਉਹ ਕਿਉਂ ਆ ਰਹੇ ਆ? ਪਰ ਇੱਥੇ ਤਾਂ ਲੋਕੀ ਬਹੁਤ ਵੱਡੇ ਪੱਧਰ 'ਤੇ ਆ ਰਹੇ ਆ। ਜੇ ਪੰਜਾਬ ਦੇ ਹਾਲਾਤ ਇੰਨੇ ਖਰਾਬ ਆ ਤਾਂ ਇੱਥੋਂ ਤਾਂ ਲੋਕੀ ਸਾਰੇ ਹੀ ਭੱਜਣਗੇ, ਇਕੱਲੇ ਪੰਜਾਬੀ ਥੋੜ੍ਹੀ ਭੱਜਣਗੇ, ਗੈਰ ਪੰਜਾਬੀ ਭੱਜਣਗੇ। ਪਰ ਇੱਥੇ ਕੀ ਹੋ ਰਿਹਾ? ਪੰਜਾਬੀ ਭੱਜ ਰਹੇ ਆ ਤੇ ਗੈਰ ਪੰਜਾਬੀ ਧੜਾ ਧੜ ਇੱਥੇ ਆ ਕੇ ਵਸ ਰਹੇ ਆ। ਇਹਦਾ ਮਤਲਬ ਉਹਨਾਂ ਨੂੰ ਪੰਜਾਬ 'ਚ ਕੁਝ ਦੀਂਹਦਾ ਹੈ ਤਾਂ ਹੀ ਉਹ ਪੰਜਾਬ 'ਚ ਆ ਕੇ ਵਸ ਰਹੇ ਆ, ਤਾਂ ਹੀ ਉਹਨਾਂ ਦੇ ਕਾਰੋਬਾਰ ਇੱਥੇ ਵੱਧ ਫੁੱਲ ਰਹੇ ਆ। ਸੋ ਇਹ ਦਲੀਲ ਬਿਲਕੁਲ ਸਹੀ ਨਹੀਂ, ਇਹ ਗਲਤ ਆ। ਜੇ ਕੋਈ ਇਹ ਕਹਿੰਦਾ ਕਿ ਇੱਥੇ ਕੁਝ ਨਹੀਂ ਰੱਖਿਆ, ਪੰਜਾਬ 'ਚ ਫਿਊਚਰ ਹੈ ਨਹੀਂ, ਪੰਜਾਬ 'ਚ ਨੌਕਰੀਆਂ ਨਹੀਂ ਮਿਲਦੀਆਂ, ਨੌਕਰੀਆਂ ਅਸੀਂ ਕਰਨਾ ਹੀ ਨਹੀਂ ਚਾਹੁੰਦੇ, ਅਸੀਂ ਮਿਹਨਤ ਕਰਨਾ ਨਹੀਂ ਚਾਹੁੰਦੇ। ਇਹ ਠੀਕ ਹੈ ਕਿ ਸਰਕਾਰਾਂ ਨੇ ਕੰਮ ਖਰਾਬ ਕੀਤਾ ਹੈ, ਪੰਜਾਬੀ ਨੌਜਵਾਨ ਨੂੰ ਉਤਸ਼ਾਹਿਤ ਨਹੀਂ ਕੀਤਾ, ਪਰ ਅਸੀਂ ਸਰਕਾਰਾਂ 'ਤੇ ਟੇਕ ਥੋੜ੍ਹੀ ਰੱਖਣੀ ਹੈ। ਜੇ ਸਰਕਾਰਾਂ 'ਤੇ ਟੇਕ ਰੱਖੀ ਹੁੰਦੀ ਤਾਂ ਪੰਜਾਬ ਕਦੋਂ ਦਾ ਸੋਨੇ ਦਾ ਚਿੜੀ, ਜਿੱਦਾਂ ਸੋਨੇ ਦੀ ਚਿੜੀ ਪਹਿਲਾਂ ਸੀ ਉੱਦਾਂ ਬਣ ਚੁੱਕਾ ਹੁੰਦਾ। ਪਰ ਸਰਕਾਰ ਨੇ ਤਾਂ ਕਦੀ ਕੁਝ ਸਵਾਰਨਾ ਨਹੀਂ, ਜੋ ਸਵਾਰਨਾ ਲੋਕਾਂ ਨੂੰ ਆਪ ਹੀ ਆਪਣਾ ਸਵਾਰਨਾ ਪੈਣਾ, ਆਪਣੀ ਬੁੱਧੀ ਇਸ ਪਾਸੇ ਲਾਉਣੀ ਪੈਣੀ ਹੈ ਕਿ ਅਸੀਂ ਆਪਣਾ ਘਰ ਕਿਉਂ ਛੱਡੀਏ, ਅਸੀਂ ਆਪਣਾ ਪੰਜਾਬ ਕਿਉਂ ਛੱਡੀਏ। ਖਾਲਸੇ ਦੀ ਜਨਮ ਭੂਮੀ ਹੈ ਇਹ, ਸ੍ਰੀ ਦਰਬਾਰ ਸਾਹਿਬ ਵਾਲੀ ਧਰਤੀ ਹੈ ਇਹ, ਗੁਰੂਆਂ ਗੁਰੂ ਸਾਹਿਬਾਨ ਦੀ ਧਰਤੀ ਹੈ ਇਹ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉਸ ਧਰਤੀ ਨੂੰ ਅਸੀਂ ਬਿਦਾਵਾ ਦੇ ਰਹੇ ਹਾਂ, ਹਰ ਹੀਲੇ ਛੱਡ ਕੇ ਜਾਣ ਲਈ ਹੱਥ ਪੈਰ ਮਾਰ ਰਹੇ ਹਾਂ। ਇਹ ਬੜੀ ਗਲਤ ਗੱਲ ਹੈ। ਕੀ ਪੰਜਾਬ ਵਿੱਚ ਨੌਕਰੀਆਂ ਨਾ ਹੋਣ ਦੀ ਜੋ ਗੱਲ ਕਹੀ ਜਾਂਦੀ ਹੈ, ਫਿਊਚਰ ਨਾ ਹੋਣ ਦੀ ਗੱਲ ਕਹੀ ਜਾਂਦੀ ਹੈ, ਇਹਦਾ ਮਤਲਬ ਅਸੀਂ ਇਹ ਕਹਿ ਰਹੇ ਹਾਂ ਕਿ ਪੰਜਾਬ ਸਾਡਾ ਜਿਹੜਾ ਹੈ ਉਹ ਯੂਪੀ, ਬਿਹਾਰ ਉਹਨਾਂ ਨਾਲੋਂ ਵੀ ਪਛੜਿਆ ਹੈ ਜਾਂ ਹੋਰ ਸਾਰੇ ਸੂਬਿਆਂ ਨਾਲੋਂ ਗਿਆ ਗੁਜ਼ਰਿਆ ਹੈ, ਕਿਉਂਕਿ ਹੋਰ ਕਿਸੇ ਵੀ ਸੂਬੇ ਵਿੱਚ ਲੋਕੀ ਇੰਨੇ ਵੱਡੇ ਪੱਧਰ 'ਤੇ ਬਾਹਰ ਨਹੀਂ ਜਾ ਰਹੇ। ਬਾਹਰਲੇ ਦੇਸ਼ਾਂ 'ਚ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦੂਜੇ ਸੂਬਿਆਂ ਦੇ ਲੋਕ ਵੀ ਬਾਹਰ ਗਏ ਆ, ਪਰ ਇਸ ਤਰੀਕੇ ਨਾਲ ਨਹੀਂ। ਹਰ ਹੀਲੇ ਬਾਹਰ ਜਾਣ ਲਈ ਕਿਸੇ ਹੋਰ ਸੂਬੇ ਵਿੱਚ ਇੱਦਾਂ ਦਾ ਪ੍ਰਵਾਸ ਨਜ਼ਰ ਨਹੀਂ ਆਉਂਦਾ ਜਿੱਦਾਂ ਦਾ ਪੰਜਾਬ 'ਚ। ਸੋ ਕੀ ਗੱਲ, ਪੰਜਾਬ ਵਿੱਚ ਹਾਲਾਤ ਕੁਝ ਦੇਸ਼ ਨਾਲੋਂ ਜ਼ਿਆਦਾ ਵੱਖਰੇ ਆ? ਇਹ ਸਾਨੂੰ ਇੱਕ ਸਵਾਲ ਆਪਣੇ ਆਪ ਨੂੰ ਪੁੱਛਣਾ ਚਾਹੀਦਾ। ਜੇ ਇੰਨੀ ਬੇਰੁਜ਼ਗਾਰੀ ਹੈ, ਇੰਨੇ ਮਾੜੇ ਹਾਲਾਤ ਆ, ਤਾਂ ਬਾਕੀ ਸੂਬਿਆਂ 'ਚ ਹਾਲਾਤ ਇਹ ਤੋਂ ਬਿਹਤਰ ਆ? ਇਹ ਸਵਾਲ ਸਾਨੂੰ ਸਾਰਿਆਂ ਨੂੰ ਆਪਣੇ ਆਪ ਕੋਲੋਂ ਪੁੱਛਣਾ ਪੈਣਾ ਕਿ ਪੰਜਾਬ ਦੇ ਹਾਲਾਤ india ਨਾਲੋਂ ਕੁਝ ਜ਼ਿਆਦਾ ਵੱਖਰੇ ਆ। ਇੰਨੀ ਤਾਂ ਦੇਸ਼ ਪੱਧਰ 'ਤੇ ਹਾਹਾਕਾਰ ਨਹੀਂ ਮਚੀ ਬਾਹਰ ਜਾਣ ਪੱਖੋਂ ਜਿੰਨੇ ਸਾਡੇ ਪੰਜਾਬ 'ਚ ਆ। ਇਹ ਸਵਾਲ ਸਾਨੂੰ ਪੁੱਛਣਾ ਪੈਣਾ ਆਪਣੇ ਆਪ ਤੋਂ। ਇਹ ਸਰਕਾਰਾਂ ਨੇ ਸਾਨੂੰ ਨਹੀਂ ਪੁੱਛਣਾ, ਇਹ ਕਿਸੇ ਹੋਰ ਜਥੇਬੰਦੀ ਨੇ, ਕੋਈ ਸੰਸਥਾਵਾਂ ਨੇ ਨਹੀਂ ਪੁੱਛਣਾ, ਕਿਸੇ ਸਿਆਸੀ ਆਗੂ ਨੇ ਤੁਹਾਨੂੰ ਇਹ ਨਹੀਂ ਪੁੱਛਣਾ। ਇਹ ਸਵਾਲ ਆਪਣੇ ਆਪ ਨੂੰ ਆਪ ਹੀ ਪੁੱਛਣਾ ਪੈਣਾ ਤੇ ਆਪ ਹੀ ਇਹਦਾ ਜਵਾਬ ਲੱਭਣਾ ਪੈਣਾ। ਕਿਸੇ ਨੇ ਇਹਦਾ ਜਵਾਬ ਨਹੀਂ ਦੇਣਾ, ਨਾ ਤੁਹਾਨੂੰ ਇਹਦਾ ਕੋਈ ਕਿਸੇ ਨੇ ਸੋਚਣ ਲਈ ਕਹਿਣਾ ਹੈ। ਇਹ ਹਰ ਇੱਕ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੀ ਮਾਤ ਭੂਮੀ ਪੰਜਾਬ ਬਾਰੇ ਆਪ ਸੋਚੀਏ।
ਹੁਣ ਇਹਦਾ ਅਸਲ ਕਾਰਨ ਜੇ ਆਪਾਂ ਲੱਭੀਏ, ਇਹ ਕਾਰਨ ਗਲਤ ਨੇ ਕਿ ਨੌਕਰੀ ਹੈ ਨਹੀਂ ਆ, ਇਹ ਜੋ ਦਲੀਲਾਂ ਦਿੱਤੀਆਂ ਜਾਂਦੀਆਂ ਨੇ ਕਿ ਇੱਥੇ ਕੁਝ ਨਹੀਂ ਰੱਖਿਆ, ਇੱਥੇ ਕੀ ਆ, ਇੱਥੇ ਬਹੁਤ ਕੁਝ ਆ। ਯਕੀਨ ਨਹੀਂ ਆਉਂਦਾ ਤਾਂ ਉਹਨਾਂ ਲੋਕਾਂ ਦੇ ਕਾਰੋਬਾਰ ਦੇਖੋ ਜੋ ਪੰਜਾਬ ਤੋਂ ਬਾਹਰੋਂ ਆ ਕੇ ਇੱਥੇ ਵਸ ਗਏ ਆ ਤੇ ਬਹੁਤ ਵਧੀਆ ਤਰੀਕੇ ਨਾਲ ਤਰੱਕੀ ਕਰ ਰਹੇ ਆ। ਗੱਲ ਇਹ ਹੈ ਕਿ ਮਾਨਸਿਕਤਾ, ਸਾਈਕੋਲੋਜੀ ਇਹਦੇ ਵਿੱਚ ਬਹੁਤ ਵੱਡਾ ਇੱਕ ਕਾਰਨ ਹੈ। ਪੰਜਾਬ ਦੇ ਲੋਕਾਂ ਦੀ ਇਹ ਮਾਨਸਿਕਤਾ ਬਣਾ ਦਿੱਤੀ ਗਈ ਹੈ ਕਿ ਤੁਹਾਡਾ ਕਲਚਰ ਆ ਬਾਹਰ ਜਾਣਾ, ਇਹ ਤੁਹਾਡਾ ਸੱਭਿਆਚਾਰ ਆ, ਤੁਸੀਂ canada ਜਾਣਾ ਆ, ਯੂ ਐਸ ਏ ਜਾਣਾ ਆ, ਆਸਟ੍ਰੇਲੀਆ ਜਾਣਾ, ਐਨ ਆਰ ਆਈ ਬਣਨਾ ਆ। ਇਹ ਪੰਜਾਬ ਦੀ ਪਛਾਣ ਬਣਾ ਦਿੱਤੀ ਗਈ ਆ ਬਦੋ ਬਦੀ। ਪੰਜਾਬ ਵਿੱਚ ਧੜਾ ਧੜ ਸਭ ਤੋਂ ਤੇਜ਼ ਕਾਰੋਬਾਰ ਜਿਹੜਾ ਇਸ ਵੇਲੇ ਚੱਲ ਰਿਹਾ ਉਹ ਕਿਹੜਾ ਆ? ਬਾਹਰ ਭੇਜਣ ਦਾ ਕਾਰੋਬਾਰ। ਇਮੀਗ੍ਰੇਸ਼ਨ ਸੈਂਟਰ, ਆਇਲਸ, ਟੋਫਲਸ ਵਾਲੇ ਸੈਂਟਰ ਜਿਹੜੇ ਆ, ਇਹ ਸਭ ਤੋਂ ਤੇਜ਼ੀ ਨਾਲ ਵੱਧ ਫੁੱਲ ਰਿਹਾ ਕਾਰੋਬਾਰ ਆ। ਤੇ ਇਹ ਸਾਰੇ ਲੋਕ ਪੰਜਾਬ ਦੇ ਜੜ੍ਹਾਂ 'ਚ ਤੇਲ ਦੇ ਰਹੇ ਆ। ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਾਹਰ ਭੇਜ ਕੇ ਇਹ ਪੰਜਾਬ ਨੂੰ ਖਾਲੀ ਕਰ ਰਹੇ ਆ। ਇਸੇ ਕਰਕੇ ਆਉਣ ਵਾਲੇ ਦਸ, ਪੰਦਰਾਂ, ਵੀਹ ਸਾਲਾਂ ਤੱਕ ਪੰਜਾਬ ਵਿੱਚ ਜੇ ਤੁਸੀਂ ਜਨਗਣਨਾ ਹੋਊਗੀ ਨਾ, ਤਾਂ ਪੰਜਾਬ ਵਿੱਚ ਨੌਜਵਾਨ ਵਰਗ ਬਹੁਤ ਘੱਟ ਲੱਭਣਾ ਤੇ ਪੰਜਾਬ ਇੱਕ ਵੱਡੀ ਉਮਰ ਦੇ ਲੋਕਾਂ ਦਾ ਸੂਬਾ ਬਣ ਜਾਣਾ ਥੋੜ੍ਹੇ ਸਾਲਾਂ ਨੂੰ, ਜੇ ਆਹੀ ਹਾਲ ਰਿਹਾ ਤਾਂ। ਸੋ ਪੰਜਾਬ ਦੇ ਲੋਕਾਂ ਨੂੰ ਮੀਡੀਆ ਰਾਹੀਂ ਤੇ ਹੋਰ ਜਿਹੜੇ ਡਿਜੀਟਲ ਪਲੇਟਫਾਰਮਸ ਰਾਹੀਂ ਇਹ ਅਹਿਸਾਸ ਕਰਵਾ ਦਿੱਤਾ ਗਿਆ ਕਿ ਇੱਥੇ ਰਹਿਣਾ, ਮਿਹਨਤ ਕਰਨਾ, ਨੌਕਰੀ ਕਰਨੀ, ਮਿੱਟੀ ਨਾਲ ਮਿੱਟੀ ਹੋਣਾ, ਇਹ ਤੁਹਾਡਾ ਸੱਭਿਆਚਾਰ ਨਹੀਂ। ਇਹ ਪੰਜਾਬੀ ਇੱਦਾਂ ਕਰਦੇ ਨਹੀਂ ਚੰਗੇ ਲੱਗਦੇ। ਪੰਜਾਬੀ ਕਿੱਦਾਂ ਚੰਗੇ ਲੱਗਦੇ ਆ? ਬਾਹਰ ਜਾਂਦੇ, ਬਾਹਰੋਂ ਆ ਕੇ ਡਾਲਰ ਲੈ ਕੇ ਆਉਂਦੇ ਜਾਂ ਡਾਲਰ ਕਮਾ ਕੇ ਕੋਠੀਆਂ ਪਾਉਂਦੇ ਵਧੀਆ ਲੱਗਦੇ ਆ। ਪੰਜਾਬ ਵਿੱਚ ਜਿਹੜਾ ਕੋਠੀ ਕਲਚਰ ਚੱਲਿਆ, ਵੱਡੀਆਂ ਵੱਡੀਆਂ ਆਲੀਸ਼ਾਨ ਕੋਠੀਆਂ, ਚਮਕਦੀਆਂ ਦਮਕਦੀਆਂ ਸੰਗਮਰਮਰ ਵਾਲੀਆਂ ਕੋਠੀਆਂ, ਮਹਿੰਗੇ ਤੋਂ ਮਹਿੰਗਾ ਫਰਨੀਚਰ ਲੱਗਾ ਹੈ ਤੇ ਬਾਹਰ ਗੇਟ ਨੂੰ ਤਾਲਾ ਲੱਗਾ ਹੈ। ਅੰਦਰ ਰਹਿਣ ਵਾਲੇ ਤਾਂ ਬਾਹਰ ਬੈਠੇ ਆ, ਪਰ ਪਿੰਡ 'ਚ ਕੋਠੀ ਪਾਤੀ, ਬੱਲੇ ਬੱਲੇ ਕਰਾਤੀ ਕਿ ਦੂਰ ਦੂਰ ਤੇ ਚਰਚੇ ਪਿਆ ਐਨ ਆਰ ਆਈ ਦੀ ਕੋਠੀ ਆ। ਪਿੱਛੇ ਰਹਿੰਦਾ ਕੌਣ ਆ? ਜੇ ਕੋਠੀ ਖੁੱਲ੍ਹਦੀ ਵੀ ਆ ਤਾਂ ਉਹ 'ਚ ਕੌਣ ਰਹਿੰਦਾ? ਪ੍ਰਵਾਸੀ ਮਜ਼ਦੂਰ। ਹੌਲੀ ਹੌਲੀ ਉਹਨੇ ਮਾਲਕ ਬਣਨਾ ਜੇ ਆਹੀ ਹਾਲ ਰਿਹਾ ਤਾਂ। ਉਹ ਕੋਠੀਆਂ ਅਸੀਂ ਕਾਹਦੇ ਲਈ ਬਣਾ ਰਹੇ? ਚਮਕਦੀਆਂ ਕੋਠੀਆਂ। ਜ਼ਮੀਨਾਂ ਵੇਚ ਕੇ ਲੋਕੀ ਬਾਹਰ ਗਏ, ਜਿਨ੍ਹਾਂ ਨੇ ਜ਼ਮੀਨਾਂ ਰੱਖੀਆਂ ਉਹਨਾਂ ਦੀ ਦੇਖਭਾਲ ਕਰ ਰਹੇ ਪ੍ਰਵਾਸੀ। ਕੋਠੀਆਂ ਪਾਈਆਂ ਚਮਕਦੀਆਂ, ਜਾਂ ਤਾਲੇ ਲੱਗੇ ਆ ਜਾਂ ਵਿੱਚ ਪ੍ਰਵਾਸੀ ਮਜ਼ਦੂਰ ਬੈਠੇ ਆ। ਇਹ ਕਲਚਰ ਬਣਾ ਦਿੱਤਾ ਗਿਆ ਪੰਜਾਬ ਦਾ ਕਿ ਬਾਹਰਲੇ ਮੁਲਕ ਜਾਓ, ਆਪਣੀ ਮਿੱਟੀ ਛੱਡ ਦਿਓ, ਆਪਣਾ ਘਰ ਛੱਡ ਦਿਓ, ਬਾਹਰਲੇ ਦੇਸ਼ ਜਾਓ, ਉੱਥੋਂ ਡਾਲਰ ਪਾਊਂਡ ਜ਼ਰੀਏ ਆਪਣੇ ਪਿੰਡ 'ਚ ਕੋਠੀ ਪਾ ਲਓ ਤੇ ਫਿਰ ਮੁੜ ਕੇ ਬਾਹਰ ਚੱਲ ਜਾਓ।
ਇਹ ਇੱਕ ਗਲਤ ਪਾਸੇ ਤੋਰ ਦਿੱਤਾ ਗਿਆ। ਪਰ ਇੱਥੇ ਤੋਰਨ ਵਾਲੇ ਦੀ ਗਲਤੀ ਹੈ ਕਿ ਤੁਰਨ ਵਾਲੇ ਦੀ ਗਲਤੀ ਹੈ, ਇਹ ਵੀ ਸਾਨੂੰ ਆਪ ਸੋਚਣਾ ਪੈਣਾ। ਕਿਉਂ ਜੇ ਕੋਈ ਸਾਜ਼ਿਸ਼ ਵੀ ਹੋਈ ਹੈ ਪੰਜਾਬੀਆਂ ਨੂੰ ਇਸ ਬੰਨੇ ਬਾਹਰ ਭਜਾਉਣ ਦੀ ਜਾਂ ਭੱਜਣ ਲਈ ਮਜਬੂਰ ਹੋਣ ਦੀ, ਤਾਂ ਇਹਦੇ ਵਿੱਚ ਵੀ ਕਸੂਰ ਤਾਂ ਆਪਣਾ ਹੀ ਆ। ਅਸੀਂ ਲਾਈ ਲੱਗ ਕਿਉਂ ਬਣੇ ਜੇ ਸਾਨੂੰ ਮਜਬੂਰ ਵੀ ਕੀਤਾ ਗਿਆ ਬਾਹਰ ਜਾਣ ਲਈ, ਜਾਂ ਇੱਕ ਸਾਡੇ ਦਿਮਾਗ 'ਚ ਗੱਲ ਬਿਠਾ ਦਿੱਤੀ ਗਈ ਕਿ ਬਾਹਰ ਜਾਣਾ ਹੀ ਸਾਡਾ ਕਲਚਰ ਆ, ਮਿਹਨਤ ਕਰਨਾ ਸਾਡਾ ਕਲਚਰ ਨਹੀਂ। ਇਹ 'ਚ ਵੀ ਸਾਡੀ ਆਪਣੀ ਗਲਤੀ ਹੈ, ਅਸੀਂ ਕਿਉਂ ਉਸ ਚੀਜ਼ ਨੂੰ ਮੰਨਿਆ, ਕਿਉਂ ਲਾਗੂ ਹੋਣ ਦਿੱਤਾ। ਇੱਕ ਚੀਜ਼ ਸਾਨੂੰ ਸਮਝਣੀ ਪੈਣੀ ਕਿ ਸਰਕਾਰਾਂ ਨੇ ਕਦੀ ਨਹੀਂ ਕਹਿਣਾ ਕਿ ਨੌਜਵਾਨੋ ਤੁਸੀਂ ਇੱਥੇ ਬੈਠੋ। ਹੁਣ ਵੀ ਬਹੁਤ ਸਾਰੇ ਦਾਅਵੇ ਹੋਏ ਸੀ ਕਿ ਨੌਜਵਾਨ ਬਾਹਰ ਨਹੀਂ ਜਾਣਗੇ, ਬਾਹਰਲੇ ਸਗੋਂ ਆ ਕੇ ਇੱਥੇ ਨੌਕਰੀ ਕਰਨਗੇ। ਕਿੰਨੇ ਕੁ ਬਾਹਰੋਂ ਆਏ ਨੌਕਰੀ ਕਰਨ ਇੱਥੇ? ਸਗੋਂ ਇੱਧਰ ਜਿਹੜੇ ਮਾੜੇ ਮੋਟੇ ਨੌਜਵਾਨ ਬਚੇ ਸੀ ਉਹ ਵੀ ਤੇਜ਼ੀ ਨਾਲ ਹੁਣ ਬਾਹਰ ਭੱਜ ਰਹੇ ਆ। ਕਿਸੇ ਨੇ ਨਹੀਂ ਪੁੱਛਣਾ ਕਿ ਉਹ ਬਿਆਨ ਦਿੱਤਾ ਸੀ, ਦੱਸੋ ਜੀ ਕੀ ਬਣਿਆ ਉਹਦਾ, ਕਿ ਨੌਜਵਾਨ ਬਾਹਰ ਨਹੀਂ ਜਾਣਗੇ ਤੇ ਬਾਹਰਲੇ ਇੱਥੇ ਆ ਕੇ ਨੌਕਰੀਆਂ ਕਰਨਗੇ। ਕਿਸੇ ਨੇ ਨਹੀਂ ਪੁੱਛਣਾ, ਭੁੱਲ ਭੱਲ ਜਾਂਦੇ ਸਾਰੇ ਥੋੜ੍ਹੀ ਦੇਰ ਬਾਅਦ। ਸੋ ਇਹ ਗੱਲਾਂ ਜਿਹੜੀਆਂ ਨੇ ਇਹ ਸਾਨੂੰ ਆਪ ਹੀ ਸੋਚਣੀਆਂ ਪੈਣੀਆਂ। ਇਹ ਸਰਕਾਰਾਂ ਨੇ ਕਦੀ ਨਹੀਂ, ਸਿਆਸੀ ਆਗੂਆਂ ਨੇ ਕਦੀ ਨਹੀਂ ਚੇਤੇ ਕਰਵਾਉਣਾ। ਉਹਨਾਂ ਲਈ ਵੋਟ ਚਾਹੀਦੀ ਹੈ, ਵੋਟ ਜ਼ਰੂਰੀ ਹੈ। ਵੋਟ ਭਾਵੇਂ ਪੰਜਾਬੀ ਪਾਵੇ ਚਾਹੇ ਗੈਰ ਪੰਜਾਬੀ ਪਾਵੇ, ਗੈਰ ਪੰਜਾਬੀ ਦੀ ਵੋਟ ਉਹਨਾਂ ਨੂੰ ਛੇਤੀ ਪੈ ਜਾਣੀ ਹੈ। ਸੋ ਉਹਨਾਂ ਨੂੰ ਕੋਈ ਪਰਵਾਹ ਨਹੀਂ ਪੰਜਾਬ 'ਚ ਕੌਣ ਰਹਿੰਦਾ ਕੌਣ ਨਹੀਂ, ਪ੍ਰਵਾਸੀ ਹੈ ਜਾਂ ਪੰਜਾਬੀ ਹੈ, ਉਹਨਾਂ ਨੂੰ ਕੋਈ ਪਰਵਾਹ ਨਹੀਂ ਇਹਦੇ ਨਾਲ। ਸਿਆਸਤਦਾਨਾਂ ਨੂੰ ਸਿਰਫ ਵੋਟਾਂ ਦੀਦੀਆਂ ਹੁੰਦੀਆਂ, ਸਰਕਾਰਾਂ ਨੂੰ ਸਿਰਫ ਵੋਟਾਂ ਦੀਦੀਆਂ, ਵੋਟ ਪਾਉਣ ਵਾਲਾ ਕੌਣ ਹੈ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦਾ। ਸੋ ਇਹ ਪੰਜਾਬ ਦੀ ਜਿਹੜੀ ਹੋਂਦ ਆ, ਭਵਿੱਖ ਆ, ਨੌਜਵਾਨੀ ਆ, ਇਹਨੂੰ ਬਚਾਉਣ ਲਈ ਸਾਨੂੰ ਆਪ ਹੀ ਸੋਚਣਾ ਪੈਣਾ ਆ, ਆਪ ਹੀ ਇਹਦੇ ਬਾਰੇ ਆਪਣੇ ਆਪ ਨੂੰ ਸਵਾਲ ਪੁੱਛਣੇ ਪੈਣੇ ਆ। ਸੋ ਇਹ ਤੁਸੀਂ ਵੇਖ ਲਿਆ ਕਿ ਸਾਡੀ ਸਾਈਕੋਲੋਜੀ ਬਦੋ ਬਦੀ ਬਣਾ ਦਿੱਤੀ ਕਿ ਸਾਡੀ ਮਾਨਸਿਕਤਾ ਨੂੰ ਇੰਨਾ ਖੋਰਾ ਲਾ ਦਿੱਤਾ ਗਿਆ ਹੈ, ਮੀਡੀਆ ਰਾਹੀਂ ਵੀ, ਗਾਣਿਆਂ ਰਾਹੀਂ, ਫਿਲਮਾਂ ਰਾਹੀਂ ਵੀ, ਇਹ ਗੀਤ ਕਾਰੀ ਰਾਹੀਂ, ਹੋਰ ਬਹੁਤ ਸਾਰੇ ਚੀਜ਼ਾਂ ਰਾਹੀਂ ਇਹ ਗੱਲ ਨੌਜਵਾਨ ਪੀੜ੍ਹੀ ਦੇ ਵੀ ਮਨ 'ਚ ਬਿਠਾ ਦਿੱਤੀ ਕਿ ਤੁਸੀਂ ਮਿਹਨਤ ਕਰਦੇ ਚੰਗੇ ਨਹੀਂ ਲੱਗਦੇ, ਤੁਸੀਂ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੁੰਦੇ ਜਾਂ ਸਟਰਗਲ ਕਰਕੇ ਅੱਗੇ ਵੱਧਦੇ ਪੰਜਾਬ 'ਚ। ਇਹ ਕੋਈ ਦਿਖਾਉਂਦਾ ਫਿਲਮਾਂ ਵਾਲਾ ਨਹੀਂ, ਸਾਨੂੰ ਵਿਖਾਇਆ ਇਹੀ ਜਾਂਦਾ ਕਿ ਬਾਹਰਲੇ ਦੇਸ਼ ਜਾਂਦੇ ਹਾਂ, ਉੱਥੇ ਦਸ ਦਸ ਘੰਟੇ ਸ਼ਿਫਟਾਂ ਲਾਉਂਦੇ ਹਾਂ, ਡਾਲਰ ਕਮਾਉਂਦੇ ਹਾਂ, ਪਾਊਂਡ ਕਮਾਉਂਦੇ ਹਾਂ, ਉਹ ਤਰੱਕੀ ਆ। ਬਹੁਤੇ ਲੋਕੀ ਜਿਹੜੇ ਬਾਹਰ ਜਾ ਰਹੇ ਆ ਉਹ ਪੰਜਾਬ ਵਿੱਚ ਰਹਿੰਦੇ ਆ, ਉਹਦੇ ਨਾਲੋਂ ਅੱਧੀ ਮਿਹਨਤ ਕਰਕੇ ਵੀ ਆਪਣੇ ਘਰ 'ਚ ਰਹਿ ਕੇ, ਆਪਣੇ ਪਰਿਵਾਰ 'ਚ ਰਹਿ ਕੇ ਚੰਗੀ ਆਰਾਮ ਦੀ ਜ਼ਿੰਦਗੀ ਬਤੀਤ ਕਰ ਸਕਦੇ, ਪਰ ਨਹੀਂ, ਅਸੀਂ ਇੱਥੇ ਆਰਾਮ ਦੀ ਜ਼ਿੰਦਗੀ ਛੱਡ ਕੇ ਬਾਹਰਲੇ ਦੇਸ਼ ਵਿੱਚ ਦਸ ਦਸ ਬਾਰਾਂ ਬਾਰਾਂ ਘੰਟੇ ਦੀਆਂ ਸ਼ਿਫਟਾਂ ਵੀ ਲੋਕੀ ਓਵਰ ਟਾਈਮ ਵੀ ਲਾਉਂਦੇ ਆ, ਹੱਥ ਪੈਰ ਸੁੱਜ ਜਾਂਦੇ ਆ, ਉਹਦੇ ਨਾਲ ਅੱਧੀ ਮਿਹਨਤ ਵੀ ਪੰਜਾਬ 'ਚ ਨਹੀਂ ਕਰਦੇ।
ਕਿਸੇ ਦੇ ਹਾਲਾਤ ਇਦਾਂ ਦੇ ਹੋਣ ਕਿ ਉਹਨੂੰ ਮਜਬੂਰੀ ਵਸ ਬਾਹਰ ਜਾਣਾ ਪੈਂਦਾ, ਉਹ ਗੱਲ ਹੋਰ ਆ, ਪਰ ਚੰਗੀ ਭਲੀ ਜ਼ਿੰਦਗੀ ਛੱਡ ਕੇ ਬਾਹਰ ਜਾ ਕੇ ਵੀ ਅਸੀਂ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਖਾਲੀ ਕਰ ਰਹੇ ਹਾਂ, ਤੇ ਇਹ ਆਉਣ ਵਾਲੇ ਸਮੇਂ ਲਈ ਬੜੀ ਇੱਕ ਚਿੰਤਾ ਵਾਲੀ ਗੱਲ ਆ। ਬਸ ਇੰਨਾ ਚੇਤੇ ਰੱਖੋ ਕਿ ਇਹ ਆਪਣੀ ਧਰਤੀ ਹੈ, ਆਪਣਾ ਘਰ ਆ, ਗੁਰੂ ਸਾਹਿਬਾਨ ਦੀ ਸਾਡੀ ਧਰਤੀ ਆ, ਉਹਨੂੰ ਅਸੀਂ ਕਿਉਂ ਛੱਡ ਕੇ ਗੈਰਾਂ ਦੇ ਹਵਾਲੇ ਕਰ ਰਹੇ ਹਾਂ? ਇਹ ਸਵਾਲ, ਇਹ ਗੱਲ ਹਰ ਇੱਕ ਨੂੰ ਆਪਣੇ ਜ਼ਿਹਨ ਵਿੱਚ ਰੱਖਣੀ ਜ਼ਰੂਰੀ ਹੈ। ਇਸ ਵਿਸ਼ੇ ਬਾਰੇ ਤੁਸੀਂ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਹਾਡਾ ਕੀ ਮੰਨਣਾ ਹੈ ਇਸ ਪੂਰੇ ਮਾਹੌਲ ਬਾਰੇ? ਤੁਸੀਂ ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਭੇਜ ਸਕਦੇ ਹੋ ਹੇਠਾਂ ਕਮੈਂਟਸ ਦੇ ਜ਼ਰੀਏ। ਫੇਸਬੁੱਕ ਪੇਜ ਉੱਤੇ ਸਾਡੇ ਇਸ ਵੀਡੀਓ ਲਿੰਕ ਦੇ ਹੇਠਾਂ ਕਮੈਂਟਸ ਜ਼ਰੀਏ ਤੁਸੀਂ ਆਪਣੀ ਗੱਲ, ਆਪਣੀ ਰਾਏ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਇਸੇ ਤਰ੍ਹਾਂ ਹੋਰ ਵੀ ਤਾਜ਼ਾ ਤਰੀਨ ਖਬਰਾਂ ਅਤੇ ਜਾਣਕਾਰੀ ਭਰਪੂਰ ਅਪਡੇਟਸ ਲਈ ਤੁਸੀਂ ਲਗਾਤਾਰ ਵੇਖਦੇ ਰਹੋ, ਜੁੜੇ ਰਹੋ THE PUNJAB TALKS channel ਦੇ ਨਾਲ, ਅਤੇ ਹਰ ਤਾਜ਼ਾ ਤਰੀਨ ਖਬਰ ਤੇ ਜਾਣਕਾਰੀ ਨਾਲੋਂ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਇਸ ਲਈ ਬਹੁਤ ਜ਼ਰੂਰੀ ਹੈ ਕਿ ਤੁਸੀਂ THE PUNJAB TALKS ਦੇ ਇਸ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਜ਼ਰੂਰ ਕਰ ਲਵੋ। THE PUNJAB TALKS the YouTube channel ਵੀ ਇਸੇ ਤਰ੍ਹਾਂ ਤਾਜ਼ਾ ਤਰੀਨ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਦਾ। YouTube ਉੱਤੇ ਵੀ ਤੁਸੀਂ THE PUNJAB TALKS channel ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਵਾਲਾ ਬੈਲ ਦਾ ਆਈਕਨ ਜਿਹੜਾ ਤੁਸੀਂ ਜ਼ਰੂਰ ਉਹ ਵੀ ਦਬਾ ਸਕਦੇ ਹੋ ਤੇ ਜਾਣਕਾਰੀ ਉੱਥੇ ਵੀ ਤੁਹਾਨੂੰ ਨਾਲੋਂ ਨਾਲ ਪਹੁੰਚਦੀ ਹੋਵੇ। ਇਸੇ ਤਰ੍ਹਾਂ THE PUNJAB TALKS the mobile application we Android device ਲਈ ਤੁਸੀਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ ਤੇ THE PUNJAB TALKS ਤੇ ਸਾਰੇ ਪ੍ਰੋਗਰਾਮ ਅਤੇ ਰੇਡੀਓ ਸ਼ੋਅ ਵੀ ਤੁਸੀਂ ਸੁਣ ਸਕਦੇ ਹੋ। ਸੋ ਜ਼ਰੂਰ ਡਾਊਨਲੋਡ ਕਰੋ THE PUNJAB TALKS the mobile application. ਅੱਜ ਦੀ ਵਿਸ਼ੇਸ਼ ਰਿਪੋਰਟ ਵਿੱਚ ਇੰਨਾ ਹੀ। ਨਵੀਂ ਰਿਪੋਰਟ ਲੈ ਕੇ ਫਿਰ ਤੁਹਾਡੇ ਸਾਹਮਣੇ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ ਅਤੇ ਵੇਖਦੇ ਰਹੋ THE PUNJAB TALKS. ਬਹੁਤ ਬਹੁਤ ਧੰਨਵਾਦ।